ਇਸ ਸੀਜ਼ਨ ਦਾ ਜੇ ਕੋਈ ਸਭ ਤੋਂ ਵੱਧ ਵੇਖਿਆ ਜਾਣ ਵਾਲਾ ਵਿਆਹ ਹੋਏਗਾ ਨਾ, ਤਾਂ ਸ਼ਾਇਦ ਉਹ ਬਿੱਟੂ ਦਾ ਵਿਆਹ ਹੀ ਹੈ। ਬਿੱਟੂ ਨੇ ਸਾਲੀ ਨੂੰ ਬਰਫੀ ਖਵਾਉਂਦੇ ਹੋਏ ਵੀਡੀਓ ਕਾਦੀ ਬਣਾ ਲਈ, ਭਰਾਵੋ ਲੋਕ ਤਾਂ ਵਿਚਾਰੇ ਦੇ ਪਿੱਛੇ ਪੈ ਗਏ, ਕਹਿੰਦੇ ਹੁਣੇ ਹੀ ਵਿਚੋਲੇ ਦਾ ਨੰਬਰ ਸੈਂਡ ਕਰ, ਤੇਰੇ ਪੈਰੀ ਪੈਨੇ ਆ। ਆ ਵੇਖੋ ਤੁਸੀਂ, ਫੱਕਰ ਜਿਹਾ ਬੰਦਾ ਹੈ ਤੇ ਜਦੋਂ ਇਹ ਵਿਆਹ ਕਰਾਉਣ ਜਾਂਦਾ ਤਾਂ ਕੁਝ ਬਾਈ ਵੀਡੀਓ ਬਣਾ ਕੇ ਸ਼ੇਅਰ ਕਰਦੇ ਆ, ਤਾਂ ਇੰਨੀ ਜ਼ਿਆਦਾ ਵੀਡੀਓ ਵਾਇਰਲ ਹੋ ਜਾਂਦੀ ਹੈ ਨਾ ਵੀ ਚਾਰੇ ਪਾਸੇ ਬਿੱਟੂ ਬਿੱਟੂ ਹੋਣ ਲੱਗ ਪੈਂਦੀ ਹੈ। ਤੇ ਫਿਰ ਜਦੋਂ ਸਾਲੀ ਨੂੰ ਬਰਫੀ ਖਵਾਉਣ ਵਾਲੀ ਵੀਡੀਓ ਪਾਉਂਦਾ ਹੈ ਨਾ, ਉਦੋਂ ਤਾਂ ਮੈਂ ਕਿਹਾ ਸਾਰੇ ਬਿੱਟੂ ਦੇ ਫੈਨ ਹੋ ਜਾਂਦੇ ਆ। ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਬਿੱਟੂ ਦਾ ਵਿਆਹ। ਸੋ ਸਾਲੀ ਨੂੰ ਬਰਫੀ ਖਵਾਉਂਦੇ ਸਮੇਂ ਜੋ ਇਹ ਵੀਡੀਓ ਬਣੀ ਹੈ, ਇਹਨੂੰ ਲੈ ਕੇ ਲੋਕਾਂ ਨੇ ਕੀ ਕੀ ਕਿਹਾ, ਤੁਸੀਂ ਇੱਕ ਵਾਰ ਜ਼ਰੂਰ ਅੱਗੇ ਵੇਖਿਓ। ਆ ਵੇਖੋ, ਪਹਿਲੇ ਲਿਖਿਆ, ਵੀਰ ਸਾਲੀ ਦਾ ਰਿਸ਼ਤਾ ਮੈਨੂੰ ਕਰਾ ਦੇ, ਤੇਰਾ ਭਲਾ ਹੋਊ, ਮਿੰਨਤ ਆ ਤੇਰੇ ਅੱਗੇ। ਤੇ ਮੁੰਡੇ ਦੀ ਇਸ ਟਿੱਪਣੀ ਨੂੰ ਕਰੀਬ ਪੱਚੀ ਸੌ ਦੇ ਲਾਗੇ ਲੋਕਾਂ ਨੇ ਲਾਈਕ ਕੀਤਾ ਹੈ। ਅਗਲੇ ਲਿਖਿਆ, ਵਿਚੋਲੇ ਦਾ ਨੰਬਰ ਸੈਂਡ ਕਰ ਦੇ ਬਾਈ, ਤਰਲਾ ਹੀ ਆ। ਅਗਲੇ ਲਿਖਿਆ, ਵੀਰ ਕੋਈ ਰਿਸ਼ਤਾ ਮੈਨੂੰ ਵੀ ਕਰਾ ਦੇ ਪਲੀਜ਼, ਤਰਲਾ ਹੀ ਆ। ਅਗਲੇ ਲਿਖਿਆ, ਸਾਲੀ ਦਾ ਰਿਸ਼ਤਾ ਮੈਨੂੰ ਕਰਾ ਦੇ ਬਾਈ, ਕਿੱਲੇ ਆ ਮੇਰੇ ਕੋ। ਸੋ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਦੋਸਤੋ ਬਿੱਟੂ ਦਾ ਵਿਆਹ ਤੇ ਫੱਕਰ ਬੰਦਾ ਚਾਰੇ ਪਾਸੇ ਨੈਟ ਤੇ ਛਾਇਆ ਪਿਆ ਹੈ। ਉਹਨੇ ਬੰਦਿਆਂ ਨੇ ਵੀਡੀਓ ਵੇਖੀ ਨਹੀਂ ਹੋਣੀ ਜਿੰਨਿਆਂ ਨੇ ਬਿੱਟੂ ਦਾ ਵਿਆਹ ਆਪਣੇ ਵੀਰਾਂ ਭਰਾਵਾਂ ਨੂੰ ਸ਼ੇਅਰ ਕੀਤਾ ਹੈ। ਤੇ ਖਾਸ ਕਰ ਆਹ ਸਾਲੀ ਵਾਲੀ ਵੀਡੀਓ ਤਾਂ ਬਾਹਲੀ ਜ਼ਿਆਦਾ ਟ੍ਰੈਂਡਿੰਗ 'ਚ ਚੱਲ ਰਹੀ ਹੈ ਤੇ ਸਾਰੇ ਇਹੀ ਕਮੈਂਟ ਕਰ ਰਹੇ ਆ ਵੀ ਵਿਚੋਲੇ ਦਾ ਨੰਬਰ ਦੇ ਦੇ ਯਾਰ। ਸੋ ਭਰਾਵੋ, ਬਿੱਟੂ ਦੇ ਵਿਆਹ ਲਈ ਇੱਕ ਲਾਈਕ ਤਾਂ ਬਣਦਾ ਹੈ।